ਲੈ ਵੀ ਮਿੱਤਰੋ, ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ ਦੇ ਵਿੱਚ ਟੌਪ ਮਾਡਲ ਜੌਂਡੀਅਰ ਲਿਆਂਦਾ, ਗਿਣਤੀ ਦੇ ਘੰਟੇ ਚੱਲਿਆ ਹੋਇਆ। ਚੱਲਿਆ ਕਿੰਨਾ ਹੋਇਆ?
ਪੰਦਰਾਂ ਸੌ ਘੰਟੇ ਚੱਲੇ ਹੋਏ ਜੀ।
ਪੰਦਰਾਂ ਸੌ ਘੰਟਾ ਚੱਲਿਆ ਹੋਇਆ। ਟਾਇਰ ਨਾਲ ਦੇ ਨੇ ਦੇ?
ਹਾਂਜੀ ਵੀਰੇ, ਮੂਹਰਲੇ ਟਾਇਰ ਚੇਂਜ ਨੇ ਵੀਰੇ।
ਮੂਹਰਲੇ ਟਾਇਰ ਚੇਂਜ ਨੇ, ਮਗਰਲੇ ਨਾਲ ਦੇ ਨੇ।
ਹਾਂਜੀ ਵੀਰੇ।
ਟਾਇਰ ਮੇਰੇ ਰਿਮਾਂ ਦਾ ਚੈੱਕ ਕਰਾ ਦੇ ਬਈ, ਮਗਰਾਡਾਂ ਦਾ ਚੈੱਕ ਕਰਵਾ ਦੇ, ਕਨੋਪੀ ਲੱਗੀ ਹੋਈ ਹੈ। ਤੇ ਬਈ ਮੈਨੂੰ ਇਹ ਦੱਸ, ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਨੰਬਰ ਜੀ।
ਪੰਜਾਬ ਨੰਬਰ ਦਾ। ਪਾਰਟੀ ਕਿੰਨੀ ਦੇ ਨਾਮ ਆ?
ਇਹ ਫਸਟ ਪਾਰਟੀ ਦੇ ਜੀ।
ਫਸਟ ਪਾਰਟੀ ਹੈ।
ਹਾਂਜੀ ਵੀਰੇ।
ਰੇਟ ਕੀ ਹੈ ਇਹਦਾ?
ਇਹ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਵੀਰੇ।
ਸੱਤ ਲੱਖ ਤੇ ਪੈਂਹਠ ਹਜ਼ਾਰ।
ਹਾਂਜੀ।
ਦਵਾਂਗੇ ਕਿੰਨੇ ਦਾ ਬਈ?
ਸੱਤ ਪਚਵੰਜਾ ਤਾਂ ਦੇ ਦਾਂਗੇ ਜੀ।
ਹਾਲੇ ਵੀ ਧੱਕਾ। ਸੱਤ ਲੱਖ ਤੇ ਪੰਤਾਲੀ ਹਜ਼ਾਰ ਦਾ ਹੋ ਜੂ?
ਹੋ ਜਾਊਗਾ ਜੀ।
ਚੱਕੋ ਮਿੱਤਰੋ, ਸੱਤ ਲੱਖ ਤੇ ਪੰਤਾਲੀ ਹਜ਼ਾਰ ਦੇ ਵਿੱਚ ਘੋੜਾ ਬੰਪਰ ਲੱਗਿਆ ਹੋਇਆ, ਖੜਾਵਾ ਟਰੈਕਟਰ ਦਾ ਪੂਰਾ ਘੈਂਟ ਹੈ। ਤੇ ਇਧਰਲੇ ਪਾਸੇ ਖੜਾ ਹੈ, ਇਹਦੇ ਨਾਲ ਝੋਟਾ ਟਰੈਕਟਰ ਉਨਾਹਠ ਗਿਆਰਾਂ, ਇਹ ਕਿੰਨਾ ਮਾਡਲ ਆ?
ਇਹ ਵੀਰੇ ਨੜਿੰਨਵੇਂ ਮਾਡਲ ਆ।
ਨੜਿੰਨਵੇਂ ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਇਹ ਵੀਰੇ ਐਚ ਆਰ ਨੰਬਰ ਆ।
ਐਚ ਆਰ ਨੰਬਰ ਹੈ।
ਹਾਂਜੀ।
ਛੇੜਖਾਨੀ ਟਰੈਕਟਰ ਨਾਲ ਹੋਈ ਨਹੀਂ ਹੋਈ?
ਹਾਂਜੀ।
ਯਾਨੀ ਕਿ ਓਰੀਜਨਲ ਹੀ ਹੈ।
ਹਾਂਜੀ ਵੀਰੇ, ਓਰੀਜਨਲ।
ਜਿੱਦਾਂ ਦਾ ਆਉਂਦਾ ਸਿੰਪਲ ਹੈ।
ਹਾਂਜੀ ਹਾਂਜੀ।
ਮਗਰਲੇ ਟਾਇਰ ਘੈਂਟ ਨੇ। ਕਿੰਨੇ ਦਾ ਦਵਾਂਗੇ ਇਹ?
ਹਾਂਜੀ, ਅੱਸੀ ਪਚਾਸੀ।
ਕਿੰਨੇ ਦਾ ਦਵਾਂਗੇ?
ਇਹ ਆਪਾਂ ਦੇ ਦਾਂਗੇ ਜੀ ਦੋ ਲੱਖ ਪੈਂਤੀ ਹਜ਼ਾਰ ਦਾ।
ਦੋ ਲੱਖ ਤੇ ਪੈਂਤੀ ਹਜ਼ਾਰ ਦਾ।
ਹਾਂਜੀ।
ਹੋਰ ਕਿੰਨਾ ਕੁ ਮਾਨਤਾਨ ਕਰੇਗਾ?
ਕਰ ਦਾਂਗੇ ਜੀ, ਦਸ ਬਾਰਾਂ ਹਜ਼ਾਰ ਰੁਪਏ ਮਾਣ ਤਾਣ ਕਰ ਦਾਂਗੇ।
ਦਸ ਬਾਰਾਂ ਹਜ਼ਾਰ।
ਹਾਂਜੀ।
ਚੱਕੋ ਮਿੱਤਰੋ, ਦਸ ਬਾਰਾਂ ਹਜ਼ਾਰ ਮਾਨਤਾਨ ਹੋ ਜੂ। ਜੇ ਕਿਸੇ ਭਰਾ ਨੇ ਖਰੀਦਣੇ ਆ, ਮਾਨ ਟਰੈਕਟਰ ਵਾਲਿਆਂ ਦੇ ਖੜੇ ਨੇ, ਸ਼ਹਿਰ ਮਾਲੇਰਕੋਟਲੇ ਦੇ ਵਿੱਚ ਖੜੇ ਨੇ। ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ, ਕਰੋ ਡਾਇਲ।